ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਮੇਰੀ ਬੇਨਤੀ ਆ ਐਸਸੀ ਸਮਾਜ ਦੇ ਸਾਰੇ ਹੀ ਵੋਟਰਾਂ ਨੂੰ, ਹਲਕਾ ਤਰਨਤਾਰਨ ਦਿਆਂ ਨੂੰ। ਆਪਾਂ ਨੂੰ ਪਤਾ ਹੀ ਹੈ ਵੀ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਆ ਤੇ ਹਰ ਇੱਕ ਪਾਰਟੀ ਕੋਈ ਨਾ ਕੋਈ ਮੁੱਦੇ ਰੱਖ ਕੇ ਤੇ ਵੋਟ ਮੰਗ ਰਹੀ ਆ। ਤੇ ਮੈਂ ਐਸਸੀ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਕਿਸੇ ਦੇ ਮਗਰ ਲੱਗ ਕੇ ਐਵੇਂ ਜਿਹੜੀਆਂ ਕਈ ਮੁੱਦੇ ਇਹੋ ਜਿਹੇ ਰੱਖ ਕੇ ਜਿਨ੍ਹਾਂ ਨਾਲ ਤੁਹਾਡਾ ਕੋਈ ਲੈਣ ਦੇਣ ਨਹੀਂ, ਤੁਹਾਡਾ ਕੋਈ ਵਾਸਤਾ ਨਹੀਂ, ਉਹਨਾਂ ਮੁੱਦਿਆਂ ਦੇ ਆਧਾਰ 'ਤੇ ਵੋਟ ਪਾਉਣ ਵਾਲੇ ਪਾਸੇ ਨਾ ਆਇਓ। ਵੋਟ ਉਸ ਬੰਦੇ ਨੂੰ ਪਾਇਓ ਜਿਹੜਾ ਤੁਹਾਡੀ ਗੱਲ ਕਰਦਾ, ਤੁਹਾਡੇ ਸਮਾਜ ਨੂੰ ਉੱਚਾ ਚੱਕਣ ਦੀ ਗੱਲ ਕਰਦਾ ਜਾਂ ਤੁਹਾਨੂੰ ਕੋਈ ਫਾਇਦਾ ਦੇਣ ਦੀ ਗੱਲ ਕਰਦਾ। ਐਵੇਂ ਕਈ ਤਰ੍ਹਾਂ ਦੇ ਮੁੱਦੇ ਬਣਾ ਕੇ ਚਾਰ ਦਿਨ ਸਟੇਜਾਂ 'ਤੇ ਬੋਲ ਕੇ ਕੋਈ ਪੰਥਕ ਮੁੱਦਿਆਂ ਦੀ ਗੱਲ ਕਰੀ ਜਾਂਦਾ। ਜੇ ਪੰਥ ਦੀ ਗੱਲ ਕਰੀਏ ਤਾਂ ਸ਼ੁਰੂ ਦੇ ਵਿੱਚ ਅਸੀਂ ਸਟਾਰਟਿੰਗ ਅਕਾਲੀ ਦਲ ਨੂੰ ਪੰਥ ਦੇ ਮੁੱਦਿਆਂ 'ਤੇ ਹੀ ਵੋਟਾਂ ਪਾ ਕੇ ਜਿਤਾਇਆ ਤੇ ਉਸ ਤੋਂ ਬਾਅਦ 'ਚ ਸਿਮਰਨਜੀਤ ਮਾਨ ਨੂੰ ਵੇਖ ਲਓ ਤਾਂ ਉਹ ਪੰਥ ਦੇ ਮੁੱਦਿਆਂ 'ਤੇ ਸਾਡੀ ਵੋਟ ਬਟੋਰ ਕੇ ਤੇ ਉਦੋਂ ਬਾਅਦ 'ਚ ਸਾਡੇ ਐਸਸੀ ਸਮਾਜ ਦੀ ਕੋਈ ਗੱਲ ਨਹੀਂ ਕਰਦਾ। ਤੇ ਉਸ ਤੋਂ ਬਾਅਦ 'ਚ ਕਈ ਹੋਰ ਪਾਰਟੀਆਂ ਵੀ ਹੈ ਜਿਹੜੀਆਂ ਅੱਡੋ ਅੱਡ ਮੁੱਦੇ ਸੇੜ ਕੇ ਤੇ ਗੱਲ ਸਿਰਫ ਆਪਦੀ ਵੋਟ ਲੈ ਕੇ ਆਪਦੇ ਆਪਦੀਆਂ ਸੀਮਾ ਦੇ ਵਿੱਚ ਰਹਿ ਕੇ ਆਪਦੇ ਕੰਮ ਕਰਦੇ ਆ ਤੇ ਸਾਡੇ ਸਮਾਜ ਦੀ ਕੋਈ ਸਾਰ ਨਹੀਂ ਲੈਂਦਾ। ਤੇ ਅਸੀਂ ਇੱਕ ਹੋਰ ਦੇਖ ਚੁੱਕੇ ਹਾਂ, ਇੱਥੇ ਫਰੀਦਕੋਟ ਹਲਕੇ ਤੋਂ ਪੰਥਕ ਮੁੱਦਿਆਂ 'ਤੇ ਸਰਬਜੀਤ ਸਿੰਘ ਖਾਲਸੇ ਨੂੰ ਵੋਟਾਂ ਦੇ ਕੇ, ਉਹਨੂੰ ਜਿਤਾ ਕੇ ਤੇ ਅੱਜ ਉਹਦਾ ਖਮਿਆਜ਼ਾ ਅਸੀਂ ਭੁਗਤ ਰਹੇ ਹਾਂ। ਸੋ ਮੇਰੀ ਸਾਰੇ ਹੀ ਹਲਕਾ ਤਰਨਤਾਰਨ ਦੇ ਵੋਟਰਾਂ ਨੂੰ ਅਪੀਲ ਆ ਵੀ ਤੁਸੀਂ ਉਸ ਬੰਦੇ ਦੇ ਹੱਕ 'ਚ ਖੜੋ ਜਿਹੜਾ ਤੁਹਾਡੇ ਹੱਕ 'ਚ ਆ। ਐਵੇਂ ਗੱਲਾਂ, ਮਿੱਠੀਆਂ ਗੱਲਾਂ, ਕੋਈ ਨਾ ਕੋਈ ਮੁੱਦਿਆਂ ਦੇ ਵਿੱਚ ਉਲਝ ਕੇ ਆਪਦੇ ਸਮਾਜ ਦੀ ਨਾ ਗੱਲ ਸੁਣ ਕੇ ਤੇ ਆਪਦੇ ਪੈਰਾਂ 'ਤੇ ਆਪ ਕੁਹਾੜਾ ਨਾ ਮਾਰੋ। ਸਿਰਫ ਤੇ ਸਿਰਫ ਉਸ ਬੰਦੇ ਨੂੰ ਵੋਟ ਦਿਓ ਜਿਹੜਾ ਤੁਹਾਨੂੰ ਸਪੋਰਟ ਕਰਦਾ, ਤੁਹਾਡੀ ਗੱਲ ਕਰਦਾ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਜੇ ਗੱਲ ਕਿਸੇ ਦੇ ਦਿਲ 'ਤੇ ਲੱਗੇ ਤਾਂ ਬੜੀ ਵਧੀਆ ਗੱਲ ਆ, ਮੈਂ ਇਸ ਚੀਜ਼ ਦੀ ਮਾਫੀ ਨਹੀਂ ਚਾਹੂੰਗਾ, ਕਿਉਂਕਿ ਗੱਲ ਦਿਲ 'ਤੇ ਲੱਗੂਗੀ ਤਾਂ ਸੁਰਤ ਆਊਗੀ। ਜਿਹੜੇ ਸਾਨੂੰ ਮੁੱਦਿਆਂ ਦੇ ਵਿੱਚ ਉਲਝਾ ਕੇ ਉਸ ਤੋਂ ਬਾਅਦ 'ਚ ਸਾਡੀ ਗੱਲ ਨਹੀਂ ਕਰਦੇ, ਉਹਨਾਂ ਨੂੰ ਵੀ ਸੁਰਤ ਆਊਗੀ ਤੇ ਸਾਡੇ ਸਮਾਜ ਦੇ ਉਹਨਾਂ ਵੋਟਰਾਂ ਨੂੰ ਵੀ ਸੁਰਤ ਆਊਗੀ, ਕਿਉਂਕਿ ਸਾਡੇ ਸਮਾਜ ਦੀ ਗੱਲ ਕਦੇ ਵੀ ਕੀਤੀ ਨਹੀਂ ਜਾਂਦੀ। ਖਾਸ ਕਰਕੇ ਮੈਂ ਪਾਰਟੀਆਂ ਦੇ ਉਹਨਾਂ ਲੀਡਰਾਂ ਨੂੰ ਜਿਹੜੇ ਸਾਡੇ ਐਸਸੀ ਸਮਾਜ ਦੇ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਦੇ ਸਮਾਜ ਨੂੰ ਵਰਗਲਾ ਕੇ ਗਲਤ ਪਾਸੇ ਵੋਟਾਂ ਪਵਾ ਕੇ ਆਪਦੇ ਸਮਾਜ ਦਾ ਬੇੜਾ ਗਰਕ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।